ਸ਼ੀਦ ਇਹ ਐਸਨ ਸਰਦਾਰ ਪਾਕਤ ਸਿੰਘ ਸਪੋਰਟਸ ਐਂਡ ਕਲਚਰ ਕਲੱਬ ਰੁੜਕਾ ਕਲਾ ਵੱਲੋਂ ਐਨਆਰਆਈ ਵਿਰਾ ਤੇ ਇਲਾਕਾ ਨਿਵਾਸੀਆਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਕਵੱਡੀ ਦਾ ਖੇਡ ਮੈਦਾਨ ਸਾਰੇ ਸਾਲ ਲਈ ਸ਼ੁਰੂ ਕਰ ਦਿੱਤਾ ਗਿਆ ਜਿਸ ਦਾ ਉਦਘਾਟਨ ਰੁੜਕਾ ਕਲਾ ਦੇ ਉੱਗੇ ਕਵੱਡੀ ਅਤੇ ਐਥਲੈਟਿਕਸ ਦੇ ਸੀਨੀਅਰ ਖਿਡਾਰੀ ਸਰਦਾਰ ਜਸਕਰਨ ਸਿੰਘ ਸਾਹਬ ਅਤੇ ਸਰਦਾਰ ਗੁਰਮੇਲ ਸਿੰਘ ਸੰਧੂ ਵੱਲੋਂ ਕਲੱਬ ਦੇ ਅਹੁਦੇਦਾਰ ਅਤੇ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਦੀ ਹਾਜ਼ਰੀ ਦਰਮਿਆਨ ਕੀਤਾ ਗਿਆ ਇਸ ਮੌਕੇ ਤੇ ਜਾਣਕਾਰੀ ਸਾਂਝੀ ਕਰਦੇ ਹੋਏ ਕਲੱਬ ਦੇ ਚੇਅਰਮੈਨ ਕੁਲਵੰਤ ਸਿੰਘ ਸੰਧੂ ਅਤੇ ਸ਼ਿਵ ਮਾਤੀ ਵਾੜੀ ਜੀ ਨੇ ਦੱਸਿਆ ਕਿ ਰੂੜਕਾ ਕੱਲਾ ਤੋਂ ਕਬੱਡੀ, ਐਥਲੈਟਿਕਸ ਅਤੇ ਫੁੱਟਬਾਲ ਦੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਪੈਦਾ ਹੋਏ ਹਨ ਜਿਨ੍ਹਾਂ ਵਿੱਚ ਸਰਦਾਰ ਜਸਕਨ ਸਿੰਘ ਸਾਬਗੁਰ ਮੇਲ ਸਿੰਘ ਸੰਧੂ ਅਤੇ ਨਰਿੰਦਰ ਕੁਮਾਰ ਕੋਸ਼ਲ ਦਾ ਨਾਮ ਸ਼ਾਮਿਲ ਹੈ ਜੋ ਅੱਜ ਇੱਥੇ ਹਾਜ਼ਰ ਹਨ ਅਤੇ ਸਾਡੇ ਨਗਰ ਦੇ ਖਿਡਾਰੀਆਂ ਲਈ ਬੜੀ ਵੱਡੀ ਪ੍ਰੇਰਨਾ ਦਾ ਸਰੂਤ ਹਨ ਉਨ੍ਹਾਂ ਨੇ ਕਿਹਾ ਕਿ ਕਲੱਬ ਵੱਲੋਂ ਪਿਛਲੇ 4 ਦਹਾਕੇ ਤੋਂ ਨਿਰੰਤਰ ਕਬੱਡੀ ਕੱਪ ਅਤੇ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ ਹੁਣ ਛੋਟੀ ਉਮਰ ਤੋਂ ਹੀ ਖਿਡਾਰੀਆਂ ਨੂੰ ਕਬੱਡੀ ਵੱਲ ਪ੍ਰੇਰਿਤ ਕਰਨ ਅਤੇ ਉਹਨਾਂ ਨੂੰ ਤਕਨੀਕੀ ਮੁਹਾਰਤ ਦੇਣ ਲਈ ਕੋਚ ਸੰਤੋਖ ਸਿੰਘ ਨੂੰ ਨਿਯੁਕਤ ਕੀਤਾ ਗਿਆ ਹੈ ਤਾਂ ਜੋ ਸਾਡੇ ਇਲਾਕੇ ਵਿੱਚੋਂ ਵਧੀਆ ਖਿਡਾਰੀ ਪੈਦਾ ਕੀਤੇ ਜਾ ਸਕਣ ਇਸ ਮੌਕੇ ਤੇ ਸੀਨੀਅਰ ਖਿਡਾਰੀ ਸਰਦਾਰ ਜਸਕਰਨ ਸਿੰਘ ਸਾਹਿਬ ਅਤੇ ਸਰਦਾਰ ਗੁਰਮੇਲ ਸਿੰਘ ਸੰਧੂ ਨੇ ਖਿਡਾਰੀਆਂ ਨੂੰ ਖੇਡ ਨੂੰ ਖੇਡ ਭਾਵਨਾ ਨਾਲ ਖੇਡਣ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਸਖਤ ਮਿਹਨਤ ਕਰਨ ਦੀ ਪ੍ਰੇਰਨਾ ਦਿੱਤੀ ਇਸ ਮੌਕੇ ਤੇ ਖਿਡਾਰੀਆਂ ਦਾ ਇੱਕ ਸ਼ੋਅ ਮੈਚ ਵੀ ਕਰਵਾਇਆ ਗਿਆ ਜੋ ਮਿਹਨਤ ਆ ਉਹਦੇ ਨਾਲ ਕੋਈ ਨਹੀਂ ਹੈ ਹੋਰ ਚੀਜ਼ ਮਿਹਨਤ ਕਰੋ ਖਾਓ ਪੀਓ ਚੰਗੇ ਤੇ ਦੂਜੇ ਕੰਮਾਂ ਤੋਂ ਬਚ ਕੇ ਸਾਰੇ ਜਿਹੜਾ ਤੁਸੀਂ ਦੂਜੇ ਮੁੰਨੇ ਵਾਲੇ ਨਿਆਣੇ ਵਾਲੇ ਵੀ ਆਧਾਰਨ ਬਣੋ ਵੀ ਤੁਹਾਡੇ ਮਗਰ ਲਾ ਕੇ ਉਹ ਵੀ ਖੇਲਣ ਮੈਂ ਤੇ ਇਹੀ ਕਹੂੰਗਾ ਮਿਹਨਤ ਕਰੋ ਤੇ ਤਗੜੇ ਹੋਵੋ ਪਿੰਡ ਦਾ ਨਾਮ ਰੌਸ਼ਨ ਕਰੋ ਮੁੰਡੇ ਬੈਠੇ ਆ ਦੇਖ ਕੇ ਬੜਾ ਖੁਸ਼ ਹੂੰਗਾ ਤੇ ਮੇਰੇ ਤੇ ਬੱਚਿਆਂ ਵਰਗੇ ਆ ਮੈਂ ਇਹਨਾਂ ਨੂੰ ਇੱਕੋ ਇੱਕ ਗੱਲ ਦੱਸੂਗਾ ਕਿ ਜਿੰਨੀ ਤੁਸੀਂ ਮਿਹਨਤ ਦਾ ਐਜ਼ ਯੇ ਸਪੋਰਟਸਮੈਨ ਖੇਲਣਾ ਜੇ ਕੋਈ ਤੁਹਾਡੇ ਨਾਲੋਂ ਮੁੰਡਾ ਕੋਈ ਤਕੜਾ ਆਇਆ ਉਹਦੇ ਸੱਟ ਮਾਰਨ ਦੀ ਕੋਸ਼ਿਸ਼ ਨਹੀਂ ਕਰਨੀ ਆਪ ਤਕੜੇ ਹੋਗੇ ਹੇ ਲੋ ਔਰ ਜਿੱਤਣ ਹਾਰਨ ਦੇ ਵਿੱਚ ਜਿਸ ਵੇਲੇ ਕੋਈ ਬੰਦਾ ਕੋਈ ਵੀ ਖੇਲ ਆਇਆ ਜਿੱਤ ਵੀ ਸਕਦਾ ਹਾਰ ਵੀ ਸਕਦਾ ਉਹ ਦਿਲ ਵਿੱਚ ਇਹ ਰੱਖ ਕੇ ਨਾ ਖੇਲੋ ਹਾਏ ਮੈਂ ਹਾਰ ਗਿਆ ਨੈਵਰ ਮਾਈਂਡ ਕਈ ਵਾਰੀ ਇਸ ਤਰ੍ਹਾਂ ਹੁੰਦੀ ਆ ਕਿ ਮੋਰੇ ਬੰਦਾ ਬਹੁਤ ਤਕੜਾ ਹੁੰਦਾ ਉਹਦੀ ਵਲ ਦੇਖ ਕੇ ਡਰੋ ਨਾ ਤੁਹਾਨੂੰ ਘਰ ਨੂੰ ਹੀ ਕੋਈ ਲਿਜਾਣ ਲੱਗਾ ਇੱਥੇ ਆ ਪੁਆਇੰਟ ਲੈ ਜੂ ਲੈ ਜਾਵੇ ਬੜਾ ਹੌਸਲਾ ਰੱਖ ਕੇ ਖੇਡੋ ਔਰ ਮੇਰੀ ਆਸ ਇਹ ਹੈ ਕਿ ਸਾਡੇ ਪਿੰਡ ਦੀ ਟੀਮ ਅੱਗੇ ਪਿੰਡ ਦੀ ਟੀਮ ਦੇ ਵਿੱਚ ਰੁੜਕੇ ਦੇ ਵਿੱਚ ਇੱਕ ਬੰਦਾ ਅਸੀਂ ਬਾਹਰੋਂ ਖੜਾਉਂਦੇ ਹੁੰਦੇ ਸੀ ਡਿਸਟ੍ਰਿਕਟ ਜਲੰਧਰ ਦੀ ਸਾਰੀ ਟੀਮ ਸਾਡੇ ਆਪਣੇ ਰੁੜਕੇ ਦੀ ਸੀ ਔਰ ਰੁੜਕੇ ਦਾ ਨਾਂ ਸੁਣ ਕੇ ਕਈ ਮੋੜ ਦੀਆਂ ਟੀਮਾਂ ਆਉਂਦੀਆਂ ਨਸ਼ੇ ਕਹਣਾ ਕੀ ਉਹਨਾਂ ਤੋਂ ਕੁੱਟ ਖਾਣੀਆਂ ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਰਿਕੁਐਸਟ ਆ ਵੀ ਤੁਸੀਂ ਪਿਆਰ ਨਾਲ ਖੇਡਣਾ ਮਿਹਨਤ ਕਰੋ ਜੱਬ ਕੇ ਕੋਈ ਨਸ਼ੇਵਾਦੀ ਨਹੀਂ ਅੱਜਕੱਲ ਜੋ ਚੱਲਦਾ ਕੰਮ ਨਸ਼ੇ ਟੀਕੇ ਲਾ ਕੇ ਖੇਲਦੇ ਆ ਉਹ ਮੁੰਡਾ ਜਿਹੜਾ ਵੀ ਟੀਕੇ ਲਾਉਂਦਾ ਧਿਆਨ ਨਸ਼ੇ ਦੇ ਆਸਰੇ ਖੇਲਦਾ ਉਹ 4 ਜਾਂ 5 ਸਾਲ ਤੋਂ ਵੱਧੂ ਨਹੀਂ ਖੇਲ ਸਕਦਾ ਸ਼ਰਤ ਹੈ ਮੇਰੀ ਤੁਸੀਂ ਆਪਣੇ ਖਾਓ ਪ੍ਰਿਯੋ ਚੰਗਾ ਖਾਓ ਨਸ਼ੇ ਲਾਗੇ ਨਾ ਜਾਇਓ ਮੇਰੇ ਤੇ ਹੀ ਬੇਨਤੀ ਆ ਕਿ ਪਿਆਰ ਨਾਲ ਖੇਲੋ ਐਜ਼ ਏ ਸਪੋਰਟਸਮੈਨ ਖੇਲੋ ਨਾ ਕਿ ਐਜ਼ ਏ ਕਿਸੇ ਨਾਲ ਜੈਲਸ ਖੇਲੋ ਜੇ ਹਰ ਵੀ ਜਾਓ ਨੈਵਰ ਮੈਂਡਿਆ ਤਾਂ ਦੂਸਰੀ ਵਾਰ ਵੇਖਲ ਜਤੇ ਹਾਂਗੇ ਓਕੇ ਹੈ ਥੈਂਕ ਯੂ ਜਿਵੇਂ ਸੇਵਰੋਂ ਦੱਸਿਆ ਇਹ ਗਰਾਊਂਡ ਚੱਲਦੀ ਰਹੇ ਤਾਂ ਨਵੀਂ ਪਨੀਰੀ ਆਉਂਦੀ ਰਹਿੰਦੀ ਆ ਨਹੀਂ ਤਾਂ ਸਾਡੇ ਦਰਮਿਆਨ ਆਪਣੇ ਵੇਲੇ ਦੇ ਪੰਜਾਬ ਪੱਦਰ ਦੇ ਪਲੇਅਰ ਪਾਜੀ ਗਰਮੀਰ ਹੋਣੀ ਤੇ ਪਾਜੀ ਜਸਕਰਨ ਹੋਣੀ ਜਿਨ੍ਹਾਂ ਨੇ ਅੱਜ ਫੀਤਾ ਕੱਟ ਕੇ ਇਸ ਗਰਾਊਂਡ ਦੇ ਕਬੱਡੀ ਦੀ ਲਗਾਤਾਰਤਾ ਦਾ ਰੀਵਨ ਕਟਿਆ ਸਾਨੂੰ ਮਾਣ ਹੈ ਇਸ ਗੱਲ ਦਾ ਕਿ ਜਿੱਥੇ ਗਰਮੀਰ ਹੋਣੀ ਆਪਣੇ ਮੋਕੇ ਦੇ ਬਹੁਤ ਤਗੜੇ ਪਲੇਅਰ ਆ ਉੱਥੇ ਜਸਕਰਨ ਹੋਣੀ ਕਬੱਡੀ ਦੇ ਨਾਲ-ਨਾਲ ਦੇਸ ਦਾ ਥਰੋ ਦੇ ਨੈਸ਼ਨਲ ਰਿਕਾਰਡ ਹੋਲਡਰ ਵੀ ਰਹੇ ਆ ਇਦਾਂ ਹੀ ਜੋਰਾ ਸਿੰਘ ਹੋਣੀ ਸੋਣ ਸਿੰਘ ਜੰਪ ਹੋਣੀ ਬਾਂਕੇ ਹੋਣੀ ਜਨੈਲ ਹੋਣੀ ਆਪਣੇ ਪਿੰਡ ਦੀ ਟੀਮ ਜ਼ਿਲ੍ਹੇ ਪੱਤਰ ਦੇ ਪਲੇਅਰਾਂ ਦੇ ਵਿੱਚ ਵੱਡੀ ਵਧੀਆ ਟੀਮ ਸੀ ਇਹਨਾਂ ਦੇ ਵਿਦੇਸ਼ ਜਾਣ ਕਰਕੇ ਲਗਾਤਾਰ ਤਾਂ ਨਹੀਂ रह ਸਕੀ ਪਰ ਇਹਨਾਂ ਦਾ ਨਾਂ ਸੁਣ ਸੁਣ ਕੇ ਅਸੀਂ ਗਰਾਊਂਡਾਂ ਜਾਣਾ ਸ਼ੁਰੂ ਕੀਤਾ ਤੇ ਪਿਛਲੇ 42 ਸਾਲ ਤੋਂ ਲਗਾਤਾਰ ਟੂਰਨਾਮੈਂਟ ਚੱਲਦੇ ਆ ਪਰ ਥੋੜਾ ਨੁਕਸਾਨ ਇਸ ਕਰਕੇ ਹੁੰਦਾ ਵੀ ਜਦੋਂ ਨਵੀਂ ਪਨੀਰੀ ਨਾ ਆਵੇ ਤਾਂ ਫਿਰ ਉਹ ਵੱਡੇ ਪਲੇਅਰ ਪੈਦਾ ਨਹੀਂ ਹੁੰਦੇ ਕਿਸੇ ਵੇਲੇ ਸਾਡੇ ਫੁੱਟਬਾਲ ਦੀਆਂ ਤਿੰਨ ਟੀਮਾਂ ਹੁੰਦੀਆਂ ਸੀ ਇੱਥੇ ਕੁਝ ਸਮੇਂ ਤੋਂ ਪਲੇਅਰ ਤਾਂ ਹੋਰ ਇਲਾਕੇ ਦੇ ਤਾਂ ਪੈਦਾ ਹੋ ਗਏ ਪਿੰਡ ਪੱਧਰ ਤੇ ਸਾਡੀ ਪਲੇਅਰਾਂ ਦੀ ਕਮੀ ਹੋਈ ਆ ਉਹਦੇ ਵਿੱਚ ਵੀ ਨਰਿੰਦਰ ਹੁਣੀ ਸਾਡੇ ਡਿਊਰਨ ਕੱਪ ਦੇ ਬੈਸਕੋਰਰ ਰਹੇ ਆ ਉਹ ਵੀ ਸ਼ਾਮលਿਆ ਜਿਹੜੇ ਉਦ்கਾਟਨ ਕਰਨ ਦੇ ਵਿੱਚ ਆਏ ਆ ਕਲਵੰਤ ਬਿੱਟੂ ਵੀ ਇੱਥੇ ਇਸ ਗਰਾਊਂਡ ਦੇ ਵਿੱਚੋਂ ਗਿਆ ਬਾਹਰ ਵਿਦੇਸ਼ਾਂ 'ਚੋਂ ਪੈਸਾ ਇਕੱਠਾ ਕਰਕੇ ਭੇਜਦੇ ਆ ਖੋਰ ਸਾਰੇ ਜਿੰਨੇ ਪਤਵੰਤੇ ਆ ਇਹ ਪਰਮਿੰਦਰ ਉਹਨਾਂ ਦਾ ਲੜਕਾ ਕੀ ਨਾ ਇਹਦਾ ਹਾਂਜੀ Hindu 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 ਮੁੰਡਾ ਸਾਡਾ ਇਸ ਵੇਲੇ ਇਲਾਕੇ ਦਾ ਵਧੀਆ ਪਲੇਅਰ ਆ ਨਿਊਜ਼ੀਲੈਂਡ ਖੇਡਣ ਗਿਆ ਆ ਇਦਾਂ ਇਹਨਾਂ ਬੱਚਿਆਂ ਦੇ ਵਿੱਚੋਂ ਵੀ ਅਸੀਂ ਆਸ ਕਰਦੇ ਆ ਕਿ ਚੰਗੇ ਪਲੇਅਰ ਪੈਦਾ ਹੋਣ ਇਹ ਗੁਰਜੀਤ ਮੁੰਡਾ ਇਸ ਕਲੱਬ ਦੇ ਵਿੱਚੋਂ ਓਪਨ ਦੇ ਵਿੱਚ ਖੇਡਦਾ ਮੁੰਡਾ ਕਾਕਾ ਆ ਇਹ ਰਾਜਸਥਾਨ ਦੀ ਟੀਮ ਜਾ ਕੇ ਖੇਡਦਾ ਇੱਥੇ ਦੀ ਵਧੀਆ ਟੀਮ ਨਾ ਹੋਣ ਕਰਕੇ ਹੁਣੇ ਕੋਸ਼ਿਸ਼ ਕਰਾਂਗੇ ਪਿੰਡ ਦੀ ਟੀਮ ਵੀ ਬਣੇ ਜੱਸਾ ਜੱਗੀ ਹੈ ਜੱਸਾ ਜੱਗੀ ਜੱਸਾ ਜੱਗੀ ਉਹ ਵੀ ਉਹ ਬੰਦੇ ਮੈਚਾਂ-ਮੈਚ ਖੇਡਦਾ ਇਹ ਸੰਤੋਖ ਦੇ ਤਿਆਰ ਕੀਤੇ ਆ ਪਲੇਅਰ ਆ ਤੇ ਗਾਂ ਆਸ ਕਰਦੇ ਆ ਕਿ ਇਥੋਂ ਇਸ ਗਰਾਊਂਡ ਦੇ ਵਿੱਚੋਂ ਹੋਰ ਪਲੇਅਰ ਪੈਦਾ ਹੋਣ ਅੱਜ ਸ਼ਹੀਦਾਂ ਸਰਦਾਰ ਭਗਤ ਸਿੰਘ ਸਪੋਰਟਸ ਐਂਡ ਕਲਚਰ ਕਲੱਬ ਰੁੜਕਾ ਕਲੱਬ ਲੋ ਇੱਕ ਬਹੁਤ ਵਧੀਆ ਜਿਹੜਾ ਆਪਰਾਲਾ ਕੀਤਾ ਗਿਆ ਕਬੱਡੀ ਦੇ ਖੇਡ ਪ੍ਰੇਮੀਆਂ ਦੇ ਖਾਸ ਕਰਕੇ ਅਸੀਂ ਕਾਫੀ ਦੇਰ ਤੋਂ ਇਲਾਕਾ ਨਿਵਾਸੀਆਂ ਦੀ ਮੰਗ ਸੀ ਤੇ ਅਸੀਂ ਵੀ ਸੋਚ ਰਹੇ ਸੀ ਕਿ ਸਾਲਵਾਰ ਟੂਰਨਾਮੈਂਟ ਦਾ ਕਰਾਉਨੇ ਆ ਕਬੱਡੀ ਦਾ ਪਰੰਤੂ ਜਿਹੜੀ ਜਨਰੇਸ਼ਨ ਆ ਨਨੀ ਕਬੱਡੀ ਲਈ ਛੋਟੇ ਪਲੇਅਰ ਤੋਂ ਵੱਡੇ ਪਲੇਅਰ ਬਣਨ ਵਾਲੀ ਗੱਲ ਉਹ ਹਜੇ ਅਮੈਟ ਸੀ ਉਹ ਦਿਸ ਨਹੀਂ ਸੀ ਰਹੀ ਇਸ ਕਰਕੇ ਅਸੀਂ ਮੀਟਿੰਗ ਕਰਕੇ ਫੈਸਲਾ ਕਰਕੇ ਨਗਰ ਨਿਵਾਸੀਆਂ ਨਾਲ ਸਲਾਹ ਕਰਕੇ ਇਹ ਇਸ ਗਰਾਊਂਡ ਦੇ ਵਿੱਚ ਗਵਰਨਮੈਂਟ ਹਾਇਰ ਸਕੰਡੀ ਸਕੂਲ ਰੁੜਕਾ ਕਲਾਂ ਦੀ ਕਬੱਡੀ ਦੀ ਗਰਾਊਂਡ 'ਚ ਇਹਨੂੰ ਲਗਾਤਾਰ ਚਲਾਉਣ ਦਾ ਜਿਹੜਾ ਉਹ ਫੈਸਲਾ ਕੀਤਾ ਜਿਹਦੇ ਵਿੱਚ ਇਹਨਾਂ ਕਬੱਡੀ ਖਿਡਾਰੀਆਂ ਦੀ ਜਿਹੜੀ ਕੋਚਿੰਗ ਆ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਉਹ ਸੇਵਾ ਜਿਹੜੀ ਆ ਉਹ ਸੰਤੋਖ ਸਿੰਘ ਹੁਣੀ ਪਿੰਡ ਰੁੜਕਾ ਕਲਾਂ ਤੋਂ ਆ ਜਿਹੜੇ ਬੈਸਟ ਐਥਲੀਟ ਆ ਉਹ ਕਰਾਇਆ ਕਰਨਗੇ ਜਿਹੜੇ ਮੰਤਵ ਲਈ ਅਸੀਂ ਇਹਨੂੰ ਸ਼ੁਰੂ ਕੀਤਾ ਆਉਣ ਵਾਲੇ ਸਮੇਂ 'ਚ ਆਸ ਕਰਾਂਗੇ ਵੀ ਉਹ ਮੰਤਵ ਸਾਡਾ ਹੱਲ ਹੋਵੇ ਦੇ ਪਨੀਰੀ ਜਿਹੜੀ ਆ ਉਹ ਕਬੱਡੀ ਦੀ ਤਿਆਰ ਹੋਵੇ ਤੇ ਉਹ ਪਨੀਰੀ ਅੱਗੇ ਜਾ ਕੇ ਚੰਗੇ ਪਲੇਅਰ ਕਲੱਬਾਂ ਚ ਅਕੈਡਮੀਆ ਚ ਉਹ ਪਲੇਅਰ ਜਿਹੜੇ ਆ ਚੰਗੇ ਇਸ ਇਲਾਕੇ ਚੋਂ ਬਣ ਤਾਂ ਕਿ ਜਿਹੜਾ ਇਲਾਕੇ ਦਾ ਪਿੰਡ ਦਾ ਨਾਮ ਜਿਹੜਾ ਉਹ ਉੱਚਾ ਹੋਵੇ